ਆ ਪਹਿਲਾਂ ਤੁਸੀਂ ਕੱਟੀਆਂ ਚੈੱਕ ਕਰੋ, ਇਹਨਾਂ ਦੀ ਕਿੰਨੀ ਕਿੰਨੀ ਉਮਰ ਆ ਤੇ ਕਿੰਨਾ ਕਿੰਨਾ ਦਾ weight ਹੋਊਗਾ। ਤੇ ਮੇਰੀ ਵੀਡੀਓ ਦੇ ਵਿੱਚ ਨਾ ਸਾਰੇ ਜਣੇ ਕਮੈਂਟ ਕਰਦੇ ਹੁੰਦੇ ਹੈਗੇ ਵੀ ਇਹਨਾਂ ਰਿਪੀਟ ਹੋ ਗਈਆਂ, ਕਿਹਦਾ ਜੀ ਕਰਦਾ ਵੇਚਣ ਨੂੰ, ਹਨਾ? ਇਹਨਾਂ ਦਾ ਬੋਡੀ weight ਵੀ ਹੈ ਨਹੀਂ ਵੀਰੇ। ਤੇ ਮੇਰੀ ਵੀਡੀਓ ਦਾ ਟਾਈਟਲ ਹੁੰਦਾਗਾ ਪੰਜਾਬ ਦੀ ਕਰੀਮ ਯੂਪੀ ਨੂੰ, ਤੇ ਜਿਹਦੇ ਵਿੱਚ ਚੰਗੀਆਂ ਝੋਟੀਆਂ, ਚੰਗੀਆਂ ਕੱਟੀਆਂ ਤੇ ਛੋਟੇ ਕੱਟਰੂ ਵੀ ਜਾਂਦੇ ਹੈਗੇ। ਆਹ ਦੇਖੋ ਤੁਸੀਂ, ਆਹ ਮੱਝ ਤਾਂ ਕਿਸੇ ਨੇ ਲੈ ਲਈ ਸੀਗੀ, ਇਹ ਥੱਲੇ ਦੁੱਧ ਵੀ ਸੀਗਾ ਤੇ ਦੁੱਧ ਕਾਫੀ ਚੰਗਾ। ਦੇਖੋ ਇਹ ਕਿੱਡੀ ਕੱਟੀ ਹੈ, ਇਹ ਕਿਹੜਾ ਗਾਂ ਦੀ ਉਹ ਹੋ ਗਿਆ ਹੋਣਾ, ਰਿਪੀਟ ਹੋ ਗਈ ਹੋਣੀ ਆ, ਹਨਾ। ਤਾਂ ਫੇਰ ਆਪਣੀ ਵੀਡੀਓ ਪਾਉਣ ਨਾਲ ਬਹੁਤ ਫਰਕ ਪਿਆਗਾ ਵੀ ਬਹੁਤ ਭਰਾ ਆਉਂਦੇ ਆ, ਇੱਥੋਂ ਲੈ ਜਾਂਦੇ ਆਗੇ ਚੰਗੀਆਂ ਚੰਗਾ। ਦੇਖੋ ਇਹ ਜਿਹੜੀ ਵੀਡੀਓ ਰਿਕਾਰਡ ਕੀਤੀ ਆ ਆਪਾਂ ਰਾਮਪੁਰਾ ਮੰਡੀ ਦੀ ਕੀਤੀ ਆ ਤੇ ਹਰੇਕ ਮਹੀਨੇ ਦੀ 1 ਤਰੀਕ ਨੂੰ ਲੱਗਦੀ ਆ। ਇੱਥੇ ਕਾਟੂਮਾਲ ਦੇ ਵਿੱਚ ਬਹੁਤ ਜ਼ਿਆਦਾ ਪਸ਼ੂ ਆਉਂਦੇ ਆ। ਦੇਖੋ ਤੁਸੀਂ ਛੋਟੀਆਂ ਛੋਟੀਆਂ ਕੱਟੀਆਂ, ਠੀਕ ਹੈ, ਤੇ ਚੰਗੇ ਬੁੱਲ ਵੀ ਹੁੰਦੇ ਹੈਗੇ ਇਹਦੇ ਵਿੱਚ, ਕੱਟੀਆਂ ਵੀ ਹੁੰਦੀਆਂ ਗਾ ਜਾਂ ਚੰਗੇ ਕੱਟੇ ਦਾ। ਦੇਖੋ ਕਿੱਡੀ ਚੰਗੀ ਆ ਕੱਟੀ, ਮੱਥਾ ਮੁੱਥਾ ਦੇਖੋ, ਹੈੱਡ ਕਿੱਡਾ ਚੌੜਾ ਹੈਗਾ। ਤੇ ਬਾਕੀ ਇਹ ਕੱਟਾ ਦੇਖੋ, ਕਿਸੇ ਨੇ ਪਹਿਲਾਂ ਐਡਾ ਪਾਲਿਆ, ਮੁੜ ਕੇ ਵੱਢਣ ਵਾਲਾ ਨੂੰ ਦੇਤਾ। ਤੇ ਆ ਕਿਸੇ ਨੇ ਝੋਟੀ ਬਾਹਰ ਜਾਣਾ ਸੀਗਾ ਤੇ ਵੇਚ ਗਿਆ। ਨੀਲੀ ਰਾਵੀ ਹੈਗੀ ਤੇ ਅੱਖਾਂ ਵੀ ਨੀਲੀਆਂ ਸੀਗੀਆਂ, ਮੈਂ ਚੈੱਕ ਕੀਤੀਆਂ ਸੀਗੀਆਂ ਵਿਚਾਰੀ ਨੇ। ਤੇ ਕੋਲੇ ਬੰਦਾ ਖੜਾ, ਬੰਦਾ ਕਮੈਂਟ ਕਰੀ ਮਜ਼ਾਕ ਕਰੀ ਜਾਂਦਾ ਸੀਗਾ, ਕਹਿੰਦਾ ਵੀ ਟਿਕਟ ਜੋਗੇ ਪੈਸੇ ਤਾਂ ਬਣ ਜਾਣਗੇ ਉਹਨੂੰ ਵੇਚ ਕੇ। ਮੈਂ ਕਿਹਾ ਵੀ ਟਿਕਟ ਜੋਗੇ ਤਾਂ ਨਹੀਂ ਬਣਨੇ, ਇਹ ਤਾਂ ਪਾਲਣ ਵਾਲੇ ਨੂੰ ਦੇ ਦਿੰਦਾ ਕੋਈ ਵਧੀਆ ਰਹਿੰਦਾ। ਚੱਲ ਫੇਰ ਵੀ ਇਹ ਕਿਸੇ ਭਰਾ ਨੇ ਝੋਟੀ ਲੈ ਲਈ ਸੀਗੀ। ਬਾਕੀ ਝੋਟੀ ਦੇਖੋ ਤੁਸੀਂ ਕਿੱਡੀ ਚੰਗੀ ਹੈਗੀ, ਹਨਾ, ਪਿੱਠ ਪੁੜਾ ਬਹੁਤ ਚੰਗਾ ਹੈਗਾ। ਤੇ ਆਪਾਂ ਇਸੇ ਤਰ੍ਹਾਂ ਵੀਡੀਓ ਪਾਉਣੇ ਹਰੇਕ ਮੰਡੀ 'ਚ ਵੀ ਜਾਨਵਰਾਂ ਦੀ ਜਾਨ ਬਚ ਜੇ, ਤਾਂ ਬਹੁਤ ਫਾਇਦਾ ਹੋਣ ਲੱਗ ਗਿਆ ਉਹਦਾ, ਬਹੁਤ ਭਰਾ ਆਉਂਦੇ ਹੈਗੇ। ਤੇ ਜੇ ਆਪਾਂ ਇਹ ਪਸ਼ੂਆਂ ਦੀ ਗੱਲ ਕਰੀਏ ਨਾ ਵੀ ਕਾਟੂਮਾਲ ਵਾਲੇ ਕਿੱਥੇ ਹੁੰਦੇ ਆ, ਜਿੱਥੇ ਵੀ ਆਪਣਾ ਮੰਡੀ ਲੱਗਦੀ ਆ ਉੱਥੇ ਕਾਟੂਮਾਲ ਵਾਲੇ ਹੁੰਦੇ ਹੁੰਦੇ ਹੈਗੇ, ਠੀਕ ਹੈ। ਤੇ ਬਾਕੀ ਆ ਮੱਝਾਂ ਦੇਖੋ, ਝੋਟੀ ਦੇਖੋ ਕਿੱਡੀ ਚੰਗੀ ਖੜੀ ਆ, ਹਨਾ। ਤੇ ਮੱਝਾਂ, ਚੱਲ ਮੱਝਾਂ ਦਾ ਕਈ ਵਾਰੀ ਆਪਾਂ ਕਹਿੰਦੇ ਆ ਵੀ ਸੂਏ ਪੈ ਗਈ। ਆਹ ਕੱਟੀ ਦੇਖੋ, ਕਿਹੜਾ ਇਹ ਵੇਟ ਹੋਇਆ, ਕਿਹੜੀ AI ਕਰਾਈ ਇਹਦੀ ਤੇ ਇਹਦੇ ਵਿਚਾਰੇ ਦਾ ਆਹ ਕਰਤਾ, ਹਨਾ। ਤੇ ਸਾਰੀ ਵੀਡੀਓ ਦੇ ਵਿੱਚ ਤੁਹਾਨੂੰ ਛੋਟੀਆਂ ਛੋਟੀਆਂ ਕੱਟੀਆਂ ਦਿਖਣਗੀਆਂ, ਕੋਈ ਵੱਡੀ ਨਹੀਂ ਹੈਗੀ। ਪਹਿਲਾਂ ਤਾਂ ਉਹਨਾਂ ਨੂੰ ਮਿਨਰਲ ਮਿਕਸਚਰ ਨਹੀਂ ਪਾਉਂਦੇ, ਫਿਰ ਕੋਈ ਤਿਆਰੀ ਨਹੀਂ ਹੁੰਦੀ, ਚੁੱਪ ਕਰਕੇ ਟੀਕੇ ਭਰਾਈ ਜਾਂਦੇ ਆ, ਠੀਕ ਹੈ, ਜਾਂ ਝੋਟੇ ਤੋਂ ਲਵਾਈ ਜਾਂਦੇ ਆ। ਉਹ ਅੰਦਰੋਂ ਤਿਆਰ ਨਹੀਂ, ਉਹਨੂੰ ਐ ਨਹੀਂ ਪਤਾ ਸਾਨੂੰ ਪ੍ਰੋਟੀਨ ਦੀ ਕਮੀ ਆ, ਐ ਨਹੀਂ ਪਤਾ ਵੀ ਉਹਨੂੰ ਆਪਣਾ ਫੈਟ ਜ਼ਿਆਦਾ ਚੜ੍ਹ ਗਈ, ਕੀ ਸਿਸਟਮ ਹੋ ਗਿਆ। ਬਸ ਆਪਾਂ ਟੀਕੇ ਭਰਾਏ ਛੱਡ ਤੇ ਖਹਿੜਾ ਛਡਾ ਲਿਆ। ਐਂਡ ਨੂੰ ਐਂਡ ਦਾ ਆ ਹੁੰਦਾ। ਥੋੜ੍ਹੇ ਟਾਈਮ ਬਾਅਦ ਇਹਨਾਂ ਦੇ ਨਿਸ਼ਾਨ ਲੱਗ ਜਾਣੇ ਆ, ਫੇਰ ਇਹਨਾਂ ਮਰ ਜਾਣਗੀਆਂ। ਧੰਨਵਾਦ ਆ ਜਿਹੜੇ ਜਿਹੜੇ ਭਰਾ ਸਾਡੀ ਵੀਡੀਓ ਨੂੰ ਪਸੰਦ ਕਰਦੇ ਹੈਗੇ, ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਬਲ ਬਖਸ਼ੇ ਵੀ ਆਪਾਂ ਇਹ ਕੰਮ ਕਰੀਏ ਤੇ ਇਹਨਾਂ ਦੇ ਵਿਚਾਰਿਆਂ ਦੀ ਬੇਜ਼ਬਾਨਾਂ ਦੀ ਜਾਨ।